ਗਾਰੰਟੀ ਤਾਂ ਜੀ ਬਹੁਤ ਦਿੱਤੀ ਸੀਗੀ, ਆਦਾ ਸੀਗਾ ਹਜ਼ਾਰ ਰੁਪਿਆ ਤੁਹਾਡੇ ਵੀ ਖਾਤੇ 'ਚ ਪਾਇਆ ਕਰੂੰਗਾ ਬੀਬੀਆਂ ਦੇ ਤੇ ਬਿੱਲ ਮਾਫ ਹੋਣਗੇ, ਤੇ ਪੈਨਸ਼ਨ ਆਦਾ ਸੀਗਾ ਚੌਵੀ ਸੌ ਰੁਪਿਆ ਪੈਨਸ਼ਨ ਆਇਆ ਕਰੂਗੀ, ਤੇ ਕੁਝ ਨਹੀਂ ਮਿਲਿਆ ਜੀ ਸਾਨੂੰ।
ਸਾਨੂੰ ਤਾਂ ਪੰਦਰਾਂ ਹਜ਼ਾਰ ਬਿੱਲ ਆ ਜੀ, ਨਹੀਂ ਕੀਤੀ। ਜਿਹੜੇ ਵਾਅਦੇ ਕਰੇ ਸੀ ਵਾਅਦਿਆਂ ਤੋਂ ਮੁੱਕਰ ਗਿਆ ਜੀ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਹਜ਼ਾਰ ਰੁਪਿਆ ਖਾਤੇ 'ਚ ਕਹਿੰਦਾ ਸੀ, ਉਹ ਵੀ ਨਹੀਂ ਪਾਇਆ।
ਸਾਨੂੰ ਪੈਂਤੀ ਹਜ਼ਾਰ ਰੁਪਇਆ ਬਿੱਲ ਦਿੱਤਾ ਤੇ ਮੀਟਰ ਸਾਡਾ ਪੱਟ ਕੇ ਲੈ।
ਬੱਚੇ ਨਸ਼ਿਆਂ ਤੇ ਲਾਤੇ, ਅਸੀਂ ਕਾਸੇ ਜੋਗਰੇ ਨਹੀਂ।
ਨਹੀਂ, ਨਸ਼ਾ ਤਾਂ ਕਹਿੰਦੇ ਬੰਦ ਹੈ, ਸਖਤੀ ਕੀਤੀ ਹੋਈ ਹੈ ਸਰਕਾਰ ਨੇ।
ਨਹੀਂ ਜੀ, ਕੋਈ ਬੰਦ ਨਹੀਂ। ਮਾਪਿਆਂ ਤੋਂ ਤਾਂ ਖੋਹ ਕੇ ਲੈ ਜਾਂਦੇ, ਜਿਹੜਾ ਕੁਝ ਹੁੰਦਾ ਉਹ ਵੀ ਖੋਹ ਲੈਂਦੇ ਨੇ।
ਇਹਨਾਂ ਦਾ ਆਪਰੇਸ਼ਨ ਹੋਇਆ ਜੀ, ਇਹਨਾਂ ਦੇ ਚਾਰ ਆਪਰੇਸ਼ਨ ਹੋ ਗਿਆ, ਠੀਕ ਹੈ। ਚਾਲੀ ਹਜ਼ਾਰ ਇਹਨਾਂ ਨੂੰ ਬਿੱਲ ਆ ਗਿਆ, ਇੱਕੀ ਹਜ਼ਾਰ ਰੁਪਏ ਦਾ ਬਿੱਲ ਇਹਨਾਂ ਨੂੰ ਅੱਜ ਕੱਲ ਨਵਾਂ ਆਇਆ ਜੀ ਇਹਨਾਂ ਨੂੰ, ਠੀਕ ਆ। ਸਰਕਾਰ ਇਹਨਾਂ ਦੀਆਂ ਕੋਈ ਮੰਗਾਂ ਨਹੀਂ ਪੂਰੀਆਂ ਸਾਡੀਆਂ ਕਰ ਰਹੀ, ਠੀਕ ਆ ਨਾ।
Bathinda ਅੰਦਰ ਅੱਜ ਮਹਿਲਾਵਾਂ ਦਾ ਗੁੱਸਾ ਫੁੱਟਿਆ ਪੰਜਾਬ ਸਰਕਾਰ ਤੇ, ਕਿਉਂਕਿ ਪੰਜਾਬ ਸਰਕਾਰ ਨੇ, ਭਗਵੰਤ ਸਿੰਘ ਮਾਨ ਨੇ ਚੋਣਾਂ ਤੋਂ ਪਹਿਲਾਂ ਬੀਬੀਆਂ ਨੂੰ ਗਾਰੰਟੀ ਦਿੱਤੀ ਸੀ ਇੱਕ ਹਜ਼ਾਰ ਰੁਪਿਆ ਪ੍ਰਤੀ ਮਹੀਨਾ ਦੇਣ ਦੀ, ਉਹ ਨਹੀਂ ਆਇਆ। ਤੇ ਬਿਜਲੀ ਦੇ ਬਿੱਲ ਵੀ ਬੀਬੀਆਂ ਵੱਡੇ ਵੱਡੇ ਚੱਕੀ ਫਿਰਦੀਆਂ ਨੇ ਕਿ ਸਰਕਾਰ ਕਹਿੰਦੀ ਹੈ ਬਿਜਲੀ ਮਾਫ ਹੈ, ਪਰ ਇਹਨਾਂ ਨੂੰ ਬਿੱਲ ਆ ਰਹੇ ਨੇ। ਬੀਬੀਆਂ ਨਾਲ ਪੂਰੀ ਗੱਲਬਾਤ ਕਰਾਂਗੇ। ਇਹਨਾਂ ਨੇ DC ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਵੀ ਕੀਤਾ ਹੈ। ਗੱਲਬਾਤ ਕਰਦੇ ਹਾਂ ਬੀਬੀਆਂ ਨਾਲ। ਬੀਬੀ, ਆਹ ਹੱਥਾਂ 'ਚ ਬਿੱਲ ਫੜੇ ਆ, ਪੰਜਾਬ ਸਰਕਾਰ ਕਹਿੰਦੀ ਬਿਜਲੀ ਮਾਫ ਹੈ, ਤੁਹਾਡੀ ਮਾਫ ਹੋਈ ਨਹੀਂ?
ਨਹੀਂ ਹੋਈ ਜੀ, ਨਹੀਂ ਹੋਈ ਜੀ। ਦਸ ਹਜ਼ਾਰ ਬਿੱਲ ਆਇਆ ਜੀ ਸਾਨੂੰ।
ਹਾਂ।
ਨਹੀਂ ਹੋਈ ਮਾਫ।
ਕੀ ਕੰਮ ਕੰਮ ਕੀ ਕਰਦੇ ਹੋ? ਤੇ ਹਜ਼ਾਰ ਰੁਪਿਆ ਮੁੱਖ ਮੁੱਖ ਮੰਤਰੀ ਨੇ ਤੁਹਾਡਾ ਵਾਅਦਾ ਕੀਤਾ ਸੀਗਾ, ਉਹ ਹਜ਼ਾਰ ਰੁਪਿਆ ਆ ਗਿਆ ਖਾਤਿਆਂ 'ਚ?
ਨਹੀਂ ਆਇਆ ਜੀ, ਨਹੀਂ ਆਇਆ। ਵਾਅਦਾ ਕੀਤਾ ਸੀ ਜ਼ਰੂਰ, ਪਰ ਆਇਆ ਕੁਝ ਵੀ ਨਹੀਂ।
ਹਾਂ, ਕਿੰਨੀ ਕੁ ਉਦੋਂ ਕੀ ਕੀ ਗੱਲ ਹੋਈ ਤੁਹਾਡੇ ਨਾਲ, ਗਾਰੰਟੀ ਦਿੱਤੀ ਮੁੱਖ ਮੰਤਰੀ ਨੇ, ਕੀ ਗਾਰੰਟੀ ਦਿੱਤੀ ਸੀ?
ਗਾਰੰਟੀ ਤਾਂ ਜੀ ਬਹੁਤ ਦਿੱਤੀ ਸੀਗੀ, ਆਦਾ ਸੀਗਾ ਹਜ਼ਾਰ ਰੁਪਿਆ ਤੁਹਾਡੇ ਵੀ ਖਾਤੇ 'ਚ ਪਾਇਆ ਕਰੂੰਗਾ ਬੀਬੀਆਂ ਦੇ ਤੇ ਬਿੱਲ ਮਾਫ ਹੋਣਗੇ, ਤੇ ਪੈਨਸ਼ਨ ਆਦਾ ਸੀਗਾ ਚੌਵੀ ਸੌ ਰੁਪਿਆ ਪੈਨਸ਼ਨ ਆਇਆ ਕਰੂਗੀ, ਤੇ ਕੁਝ ਨਹੀਂ ਮਿਲਿਆ ਜੀ ਸਾਨੂੰ। ਇਸੇ ਵਾਅਦਾ ਤੋਂ ਮੁੱਕਰ ਗਿਆ। ਹਾਂ, ਤੇ ਰਾਸ਼ਨ ਨਹੀਂ ਮਿਲਦਾ ਸਾਨੂੰ, ਬਹੁਤ ਚਿਰ ਹੋ ਗਿਆ, ਕੋਈ ਰਾਸ਼ਨ ਸਾਰਾ ਸਾਡਾ ਬੰਦ ਆ, ਤੇ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਿਆ।
ਤੁਸੀਂ ਵੀ ਬਿੱਲ ਹੱਥ 'ਚ ਫੜਿਆਗਾ, ਕਿੰਨਾ ਕੁ ਬਿੱਲ ਆ ਗਿਆ? ਬਿੱਲ ਤਾਂ ਮਾਫ ਹੈ ਕਹਿੰਦੇ, ਬਿਜਲੀ ਮਾਫ ਕੀਤੀ ਹੋਈ ਹੈ ਮੁੱਖ ਮੰਤਰੀ ਸਾਹਿਬ ਨੇ, ਪੰਜਾਬ ਸਰਕਾਰ ਨੇ।
ਨਹੀਂ ਕੀਤੀ ਜੀ, ਸਾਨੂੰ ਤਾਂ ਪੰਦਰਾਂ ਹਜ਼ਾਰ ਬਿੱਲ ਆ ਜੀ, ਨਹੀਂ ਕੀਤੀ। ਜਿਹੜੇ ਵਾਅਦੇ ਕਰੇ ਸੀ ਵਾਅਦਿਆਂ ਤੋਂ ਮੁੱਕਰ ਗਿਆ ਜੀ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਹਜ਼ਾਰ ਰੁਪਿਆ ਖਾਤੇ 'ਚ ਕਹਿੰਦਾ ਸੀ, ਉਹ ਵੀ ਨਹੀਂ ਪਾਇਆ। ਬਾਕੀ ਹੋਰ ਵੀ ਬਹੁਤ ਵਾਅਦੇ ਕੀਤੇ ਸੀ, ਨਹੀਂ ਵਾਅਦਿਆਂ ਤੇ
ਫਿਰ ਹੁਣ ਚੋਣਾਂ ਆ ਰਹੀਆਂ ਨੇ, ਉਹਨਾਂ ਨੂੰ ਪੁੱਛੋਗੇ ਵੀ ਕਿੱਧਰ ਗਿਆ ਸਾਡਾ ਚੌਵੀ ਹਜ਼ਾਰ ਦੋ ਸਾਲ ਦਾ ਆਉਣਾ ਸੀਗਾ?
ਹਾਂਜੀ, ਜ਼ਰੂਰ ਪੁੱਛਾਂਗੇ।
ਹੂੰ ਬਿਲਕੁਲ। ਬੀਬੀ, ਤੂੰ ਵੀ ਆਈ ਆ ਬਿੱਲ ਚੱਕ ਕੇ, ਕੀ ਮੁਸ਼ਕਲ ਹੈ, ਕਿਸ ਤਰ੍ਹਾਂ ਦੀ ਗੱਲ, ਸਰਕਾਰ ਨੇ ਤੁਹਾਡਾ ਵਾਅਦਾ ਕੀਤਾ ਸੀ, ਕੀ ਵਾਅਦਾ ਪੂਰਾ ਹੋਇਆ ਕੋਈ?
ਨਹੀਂ ਹੋਇਆ ਬੇਟਾ। ਵੇਖੇ ਨਾ, ਸਾਨੂੰ ਪੈਂਤੀ ਹਜ਼ਾਰ ਰੁਪਇਆ ਬਿੱਲ ਦਿੱਤਾ ਤੇ ਮੀਟਰ ਸਾਡਾ ਪੱਟ ਕੇ ਲੈ ਗਏ।
ਹਾਂ।
ਤੇ ਕੋਈ ਸਾਨੂੰ ਨਾ ਦਾਲ, ਨਾ ਕੋਈ ਆਟਾ, ਨਾ ਸਾਨੂੰ ਕੁਝ ਵੀ ਨਹੀਂ ਦਿੰਦੇਗੇ। ਜਿਹੜਾ ਹਜ਼ਾਰ ਰੁਪਇਆ ਸਾਨੂੰ ਵਾਅਦਾ ਕਰਿਆ ਸੀ, ਉਹ ਵੀ ਨਾ ਸਾਡੀਆਂ ਬੀਬੀਆਂ, ਨਾ ਸਾਨੂੰ ਕਿਸੇ ਨੂੰ, ਜਿਹੜੇ ਸਾਡੇ ਸੰਗ ਬੱਚੇ ਸੀਗੇ ਉਹਨਾਂ ਦੇ ਕਾਰਡ ਹੀ ਕੱਟ ਦਿੱਤੇ।
ਤੁਸੀਂ ਵੋਟਾਂ ਪਾਈਆਂ ਚਾਅ ਨਾਲ ਵੀ ਹਜ਼ਾਰ ਰੁਪਇਆ ਮਹੀਨਾ ਖਾਤੇ 'ਚ ਆ ਜਾ ਕਰੂਗਾ।
ਉਹਦਾ ਉਹਦਾ ਪਾਂਗਾ ਤਾਂ ਚਾਅ ਨਹੀਂ ਸੀ।
ਵੀ ਕੀ ਪਤਾ ਸਾਨੂੰ। ਹਾਂ,
ਹਾਂਜੀ, ਦੱਸੋ।
ਸਾਨੂੰ ਕੁਝ ਵੀ ਨਹੀਂ। ਬੱਚੇ ਸਾਡੇ ਨਸ਼ਿਆਂ ਤੇ ਲੱਗ ਗਏ, ਬੱਚੇ ਨਸ਼ਿਆਂ ਤੇ ਲਾਤੇ, ਅਸੀਂ ਕਾਸੇ ਜੋਗਰੇ ਨਹੀਂ।
ਹਾਂ, ਨਹੀਂ, ਨਸ਼ਾ ਤਾਂ ਕਹਿੰਦੇ ਬੰਦ ਹੈ, ਸਖਤੀ ਕੀਤੀ ਹੋਈ ਹੈ ਸਰਕਾਰ ਨੇ।
ਨਹੀਂ ਜੀ, ਕੋਈ ਬੰਦ ਨਹੀਂ। ਮਾਪਿਆਂ ਤੋਂ ਤਾਂ ਖੋਹ ਕੇ ਲੈ ਜਾਂਦੇ, ਜਿਹੜਾ ਕੁਝ ਹੁੰਦਾ ਉਹ ਵੀ ਖੋਹ ਲੈਂਦੇ ਨੇ। ਇਹਨਾਂ ਨੇ ਤਾਂ ਕੁਝ ਵੀ ਨਹੀਂ ਬੰਦ ਹੀ ਨਹੀਂ ਕਰਿਆ ਜੀ, ਸਾਨੂੰ ਕੁਝ ਨਹੀਂ ਬੰਦ ਕਰਿਆ ਜੀ। ਸਾਡੇ ਮੀਟਰ ਪੱਟੇ ਗਏ, ਉਹ ਵੀ ਨਹੀਂ ਲਾ ਕੇ ਗਏ ਮੁੜ ਕੇ। ਸਾਡਾ ਕਾਰਡ ਨਹੀਂ ਬਣਾ ਕਣਕ ਵਾਲਾ, ਬਾਦਲ ਵਾਲਾ, ਇਹ ਵੀ ਨਹੀਂ ਬਣਿਆ। ਬੱਚੇ ਸਾਡੇ ਬਿੰਗਾਂ ਚ ਰੁਲਦੇ ਫਿਰਦੇ, ਮਾਪਿਆਂ ਨੂੰ ਡਾਂਗਾਂ ਨਾ ਖੋ ਖਿੱਚਦੇ ਨੇ। ਇਹਨਾਂ ਦੀ ਤਾਕਤ ਨਹੀਂ ਕਿ ਇਹ ਹਟਾ ਨਹੀਂ ਸਕਦੇ, ਇਹਨਾਂ ਨੂੰ ਰੋਕ ਸਕਦੇ ਆ ਜੀ ਇਹ।
ਮੁੱਖ ਮੰਤਰੀ ਕਹਿੰਦੇ ਸੀ ਨਸ਼ਾ ਬੰਦ ਹੋ ਜਾਊਗਾ, ਹਜ਼ਾਰ ਰੁਪਇਆ ਮਹੀਨਾ ਤੁਹਾਡੇ ਬੀਬੀਆਂ ਦੇ ਖਾਤੇ 'ਚ।
ਵੱਧ ਲਾਤਾ ਜੀ, ਵੱਧ ਲਾਤਾ। ਚਿੱਟਾ ਬੱਚੇ ਚਿੱਟਾ ਟੀਕੇ ਲਾ ਲਾ ਕੇ ਮਰੀ ਜਾਂਦੇ ਨੇ। ਕਿੱਥੋਂ ਬਚਾ ਲਾਂਗੇ ਅਸੀਂ ਇਹਨਾਂ ਨੂੰ ਗਰੀਬ ਬੰਦੇ? ਹੈਂ, ਮਾਵਾਂ ਤੋਂ ਖੋਹ ਲੈਂਦੇ ਆ, ਮਾਂ ਪਿਓ ਤੋਂ ਵੀ ਖੋਹ ਲੈਂਦੇ ਆ ਪੈਸੇ ਧੇਲਾ ਜਿਹੜਾ ਹੁੰਦਾ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ, ਕੋਈ ਸੁਣਵਾਈ ਨਹੀਂ ਹੁੰਦੀ?
ਪੁਲਿਸ ਵਾਲੇ ਜੀ ਕੁਛ ਨਹੀਂ ਕਹਿੰਦੇ, ਨਹੀਂ ਸੁਣਦੇ ਜੀ ਸਾਡੀ, ਉਹ ਕੁਛ ਨਹੀਂ ਸੁਣਦੇ ਸਾਡੀ। ਹਾਂ।
ਕਿੰਨਾ ਕੁ ਔਖਾ ਹੈ, ਤੁਸੀਂ ਕੁੜੀ ਹੋਗੇ, ਬਾਜ਼ਾਰ 'ਚ ਜਾਂਦੇ ਹੋ, ਕਿੰਨਾ ਕੁ ਔਖਾ ਹੈ ਕਹਿੰਦੇ ਬਾਜ਼ਾਰ 'ਚ?
ਬਹੁਤ ਜ਼ਿਆਦਾ ਔਖਾ ਹੈ ਜੀ।
ਕੀ ਦੱਸੋ ਮੁਸ਼ਕਲ ਸਾਰੀਆਂ?
ਜਿੱਦਾਂ ਵੀ ਹੁਣ ਆਪਾਂ ਜਾਂਦੇ ਹੈਗੇ ਜੀ ਬਾਜ਼ਾਰ ਚ ਨਾ ਕੋਈ, ਹਾਂ, ਲੁੱਟ ਖੋਹ ਜ਼ਿਆਦਾ ਹੀ ਹੈ ਜੀ। ਤੇ ਜਿੱਦਾਂ ਹੁਣ ਮੁੰਡੇ ਜਿਹੜੇ ਨਸ਼ਾ ਕਰਦੇ ਆ ਜੀ ਹਨਾ, ਲੁੱਟਾਂ ਖੋਹ ਕਰਦੇ ਆ ਜੀ, ਉਹਦਾ ਕਰਕੇ ਬਹੁਤ ਜ਼ਿਆਦਾ ਮਾਹੌਲ ਖਰਾਬ ਆ ਜੀ। ਤੇ ਉਹ ਫਿਰ ਤਾਈਓ ਕਰਕੇ ਉਹਨਾਂ ਨੇ ਜੋ ਵੀ ਨਸ਼ੇ ਦਾ ਰੁਝਾਨ ਚਲਾ ਰੱਖਿਆ, ਉਹਨੂੰ ਬੰਦ ਕੀਤਾ ਜਾਵੇ ਜੀ, ਜੋ ਕਿ ਨੌਜਵਾਨ ਪੀੜ੍ਹੀ ਬਚ ਸਕੇ ਜੀ।
ਰੁਜ਼ਗਾਰ ਤਾਂ ਮੁੱਖ ਮੰਤਰੀ ਦੇ ਬੋਰਡ ਥਾਂ ਥਾਂ ਲੱਗੇ ਪਏ ਐ, ਕਹਿੰਦੇ ਬਹੁਤ ਰੁਜ਼ਗਾਰ ਦਿੱਤਾ, ਤੁਹਾਨੂੰ ਮਿਲਿਆ ਨਹੀਂ?
ਨਹੀਂ ਜੀ, ਕੋਈ ਰੁਜ਼ਗਾਰ ਨਹੀਂ ਮਿਲਿਆ ਜੀ। ਇੰਨੀ ਸਟੱਡੀ ਕਰਨ ਦੇ ਬਾਵਜੂਦ ਵੀ ਕੋਈ ਰੁਜ਼ਗਾਰ ਨਹੀਂ ਮਿਲਿਆ ਜੀ ਸਾਨੂੰ। ਤੇ ਇਹੀ ਮੰਗ ਕਰਦੇ ਵੀ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣ ਜੀ।
ਬੀਬੀ, ਆਹ ਰਾਸ਼ਨ ਕਾਰਡ ਚੱਕਿਆ, ਫਿਰ ਰਾਸ਼ਨ ਨਹੀਂ ਮਿਲਣਾ ਸੀ ਅੱਜ ਤੇ ਧਰਨਾ ਤੇ ਆਏ ਸੀ, ਤੇ ਰਾਸ਼ਨ ਕਾਰਡ ਕਾਹੇ ਚੱਕਿਆ?
ਸੱਤ ਸਾਲ ਹੋ ਗਏ ਸਾਨੂੰ ਜੀ ਰਾਸ਼ਨ ਮਿਲਦਾ ਹੀ ਨਹੀਂਗਾ, ਕੋਈ ਵੀ ਸਹੂਲਤ ਨਹੀਂ ਸਾਡੇ ਮਿਲ ਰਹੀ ਬੱਚਿਆਂ ਨੂੰ।
ਤਾਂ ਆਮ ਆਦਮੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਕਹਿੰਦੇ ਸੀ ਬਹੁਤ ਤੁਹਾਡੇ ਨਾਲ ਵਾਅਦੇ ਕੀਤੇ ਸੀ, ਗਾਰੰਟੀ ਦਿੱਤੀ ਸੀ, ਤੇ ਤੁਹਾਨੂੰ ਕੋਈ ਗਾਰੰਟੀ ਪੂਰੀ ਨਹੀਂ ਕੀਤੀ।
ਕੋਈ ਗਰੰਟੀ ਨਹੀਂ ਪੂਰੀ ਕੀਤੀ ਜੀ, ਸਾਰੇ ਵਾਅਦੇ ਲਾ ਕੇ ਸਾਰੇ ਮੁੱਕਰ ਗਏ ਇਹ ਜੀ, ਕਹਿ ਕੇ ਆਹ ਹਜ਼ਾਰ ਰੁਪਇਆ ਮਹੀਨੇ ਦਾ ਦਾਵਾਂਗੇ ਔਰਤਾਂ ਨੂੰ, ਕੋਈ ਸਾਨੂੰ ਉਹ ਵੀ ਨਹੀਂ ਦਿੱਤਾ ਗਿਆ ਕਿ ਸਾਨੂੰ ਲਾਰਾ ਲਾ ਕੇ ਸਾਡੇ ਤੋਂ ਸਾਰੀਆਂ ਗੱਲਾਂ ਉਹਨਾਂ ਨੇ ਪੂਰੀਆਂ ਕਰਵਾ ਲਈਆਂ ਤੇ ਸਾਥੋਂ ਸਾਰਾ ਕੰਮ ਆਪਦਾ ਕਰਵਾ ਲਿਆ, ਸਾਡੇ ਵਾਰੀ ਚੁੱਪ ਹੀ ਕਰ ਗਏ।
ਇਹਨਾਂ ਦਾ ਆਪਰੇਸ਼ਨ ਹੋਇਆ ਜੀ, ਇਹਨਾਂ ਦੇ ਚਾਰ ਆਪਰੇਸ਼ਨ ਹੋ ਗਿਆ, ਠੀਕ ਹੈ। ਚਾਲੀ ਹਜ਼ਾਰ ਇਹਨਾਂ ਨੂੰ ਬਿੱਲ ਆ ਗਿਆ, ਇੱਕੀ ਹਜ਼ਾਰ ਰੁਪਏ ਦਾ ਬਿੱਲ ਇਹਨਾਂ ਨੂੰ ਅੱਜ ਕੱਲ ਨਵਾਂ ਆਇਆ ਜੀ ਇਹਨਾਂ ਨੂੰ, ਠੀਕ ਆ। ਸਰਕਾਰ ਇਹਨਾਂ ਦੀਆਂ ਕੋਈ ਮੰਗਾਂ ਨਹੀਂ ਪੂਰੀਆਂ ਸਾਡੀਆਂ ਕਰ ਰਹੀ, ਠੀਕ ਆ ਨਾ। ਅਸੀਂ ਹਾਲੀ ਅਸੀਂ ਵੋਟ ਨਹੀਂ ਪਾਈ, ਅਸੀਂ ਅਕਾਲੀ ਦਲ ਚ ਸੀਗੇ। ਅਸ- ਸਾਨੂੰ ਕਹਿੰਦੇ ਵੀ ਜੇ ਵੋਟ ਕਿਸੇ ਹੋਰ ਨੂੰ ਪਾਉਂਗੇ ਤਾਂ ਤੁਹਾਡਾ ਕਾਰਡ ਬਣ ਜੂ, ਨਹੀਂ ਤੁਹਾਡਾ ਕਾਰਡ ਨਹੀਂ ਬਣਨਾ। ਸਾਡਾ ਕਾਰਡ ਨਹੀਂ ਬਣਿਆ ਹੋਇਆ।
ਮੁੱਖ ਮੰਤਰੀ ਸਾਹਿਬ ਨੇ ਬਹੁਤ ਵਾਅਦੇ ਕੀਤੇ ਸੀ।
ਨਹੀਂ, ਕੋਈ ਵਾਅਦਾ ਨਹੀਂ ਪੂਰਾ ਕੀਤਾ ਜੀ। ਹਾਲ ਤਾਂ ਹੁਣ ਤਾਂ ਇਹਨਾਂ ਨੇ ਝਾੜੂ ਕਹਿ ਕੇ ਸਾਨੂੰ ਵੋਟਾਂ ਪਾ ਲਈਆਂ, ਇਹੀ ਝਾੜੂ ਹੁਣ ਇਹਨਾਂ ਦੇ ਗਿੱਟਿਆਂ ਤੇ ਵਰੂਗਾ ਜੀ। ਜੇ ਸਾਡੇ ਤੋਂ ਵੋਟਾਂ ਲੈਣ ਆਉਣਗੇ, ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ, ਇਹਨਾਂ ਨੂੰ ਛਿੱਤਰ ਵਰਾਉਣੇ ਆ ਹੁਣ ਅਸੀਂ ਇਹਨਾਂ ਨੂੰ। ਸਾਡੇ ਲਈ ਇਹਨਾਂ ਨੇ ਕੁਝ ਨਹੀਂ ਕੀਤਾਗਾ, ਠੀਕ ਹੈ। ਜਵਾ- ਜਵਾਨੀ ਜਿਹੜੀ ਆ ਚਿੱਟੇ 'ਚ ਮਰੀ ਜਾਂਦੀ ਆ, ਮਾਵਾਂ ਜਿਹੜੀਆਂ ਸੜਕਾਂ ਤੇ ਬੇਰੁਜ਼ਗਾਰ ਤੁਰੀਆਂ ਫਿਰਦੀਆਂ ਐ, ਠੀਕ ਆ। ਕਣਕ ਸੀਗੀ ਤੀਹ ਕਿਲੋ, ਹੁਣ ਪੰਜ ਕਿਲੋ ਆਟਾ ਏ, ਉਹ ਵੀ ਚੱਜ ਦਾ ਨਹੀਂ ਆਉਂਦਾਗਾ, ਉਹਨਾਂ 'ਚ ਵੀ ਕੀੜੇ ਪਏ ਆ।
ਠੀਕ ਆ ਜੀ, ਉਹ ਵੀ ਕੀੜੇ ਪਏ ਹੋਏ ਆ ਉਹਦੇ 'ਚ ਵੀ, ਠੀਕ ਆ ਜੀ। ਕਿਸੇ ਨੂੰ ਕਣਕ ਦੇ ਦਿੰਦੇ, ਕਿਸੇ ਨੂੰ ਆਟਾ ਦੇ ਦਿੰਦੇ। ਇੱਥੇ ਬੁੜੀਆਂ ਦੇ ਪੰਜ ਪੰਜ ਨਿਆਣੇ ਹੁੰਦੇ ਖਾਣ ਵਾਲੇ, ਇੱਕ ਡੰਗ 'ਚ ਖਾ ਜਾਂਦੇ ਪੰਜ ਕਿਲੋ ਆਟਾ, ਬਾਕੀ ਕਿੱਧਰ ਗਿਆ ਸਾਡਾ ਹੱਕ?
ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਦੇ ਬੋਰਡ ਲੱਗੇ ਹੋਏ ਆ ਵੀ ਨੌਕਰੀਆਂ ਦੇਤੀਆਂ, ਨਸ਼ਾ ਖਤਮ ਕਰਤਾ, ਨਸ਼ਾ ਤਸਕਰ ਜੇਲ੍ਹਾਂ 'ਚ ਧੱਕਦੇ।
ਨਾ ਜੀ ਨਾ ਜੀ, ਨਸ਼ਾ ਕਿਹੜੇ ਨੇ, ਕੌਣ ਕਹਿੰਦਾ ਵੀ ਇੱਥੇ ਬੰਦ ਕਰਤਾ? ਨਸ਼ਾ ਨਹੀਂ ਬੰਦ ਕੀਤਾ ਹੋਇਆ। ਨਸ਼ਾ ਤਾਂ ਦੁਕਾਨਾਂ ਤੇ ਜਿਵੇਂ ਕੋਈ ਖੰਡ ਚਾਹ ਵੇਚਦਾ ਉਵੇਂ ਵਿਕੀ ਜਾਂਦਾ ਜੀ। ਕੋਈ ਇੱਥੇ ਕਿਸੇ ਨੇ ਬੰਦ ਨਹੀਂ ਕੀਤਾ ਤਾਂ ਕਹਿ ਕੇ ਮੁੱਕਰ ਜਾਂਦੇ ਆ ਜੀ। ਵਾਅਦੇ ਦਾ ਚੁਟਕਲੇ ਸੁਣਾਉਣ ਵਾਲਾ ਵੀ ਚੁਟਕਲੇ ਸੁਣੀ ਚੱਲੋ ਸਾਡੇ, ਬਸ ਹੋਰ ਨਾ ਕੁਛ ਸਹੂਲਤਾਂ ਨਾ ਮੰਗੋ, ਨਾ ਕੋਈ ਲਾਭਪਾਤਰੀਆਂ ਲੋਕਾਂ ਦੇ ਪੇਟੀਆਂ 'ਚ ਪਈਆਂ, ਕੋਈ ਲਾਭਪਾਤਰੀਆਂ ਤੇ ਨਹੀਂ ਸਕੀਮਾਂ ਆਈਆਂ ਕਿਸੇ ਨੂੰ। ਬੁੜੀਆਂ ਦੀਆਂ ਤੇ ਸੌ ਹਜ਼ਾਰਾਂ ਦੀਆਂ ਲਾਭਪਾਤਰੀਆਂ ਬਣੀਆਂ, ਕਿਸੇ ਨੂੰ ਕੋਈ ਸਕੀਮ ਨਹੀਂ ਮਿਲੀ ਲਾਭਪਾਤਰੀਆਂ ਤੇ। ਲਾ- ਇਲਾਜ ਆ ਉਹ ਨਹੀਂ ਕੋਈ ਸਰਕਾਰੀ ਚਾਲੀ ਚਾਲੀ ਹਜ਼ਾਰ ਬਿੱਲ ਬਣਾ ਦਿੰਦੇ, ਬਿੱਲ ਲੱਖ ਲੱਖ ਦਾ ਬਣਾ ਦਿੰਦੇ, ਕੋਈ ਫ੍ਰੀ ਇਲਾਜ ਨਹੀਂ ਹੁੰਦੇਗੇ।
ਚੋਣਾਂ ਆ ਰਹੀਆਂ, ਵੋਟਾਂ ਲੈਣ ਆਉਣਗੇ, ਫਿਰ ਜਵਾਬ ਮੰਗੋਗੇ ਉਹਨਾਂ ਤੋਂ?
ਮੰਗਾਂਗੇ ਜੀ ਜਵਾਬ। ਸਾਡਾ ਹਜ਼ਾਰ ਰੁਪਿਆ ਕਿੱਥੇ ਆ? ਦੋ ਸਾਲ ਹੋ ਗਏ ਤੇਰੀ ਸਰਕਾਰ ਬਣੀ ਨੂੰ, ਸਾਡਾ ਹਜ਼ਾਰ ਰੁਪਿਆ ਕਿੱਥੇ, ਸਾਡਾ ਹੱਕ ਕਿੱਥੇ ਆ? ਅਸੀਂ ਮੰਗਾਂਗੇ, ਨਹੀਂ ਤਾਂ ਫਿਰ ਇਹਨਾਂ ਦੇ ਚ- ਜਿਹੜਾ ਝਾੜੂ ਆ ਇਹਨਾਂ ਦੇ ਗਿੱਟਿਆਂ ਤੇ ਹੀ ਵਰੂਗਾ ਜੀ। ਅਸੀਂ ਤਾਂ ਸਾਡੀ ਤਾਂ ਇਹ ਮੰਗ ਆ।
ਬਿਲਕੁਲ, ਇਹ ਸਨ ਬੀਬੀਆਂ ਜਿਨ੍ਹਾਂ ਨੇ ਮੁਸ਼ਕਲ ਦੱਸੀ ਹੈ ਕਿ ਪੰਜਾਬ ਸਰਕਾਰ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਪਰ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਤੇ ਹੁਣ ਇਹਨਾਂ ਦੇ ਜਵਾਬ ਆ ਜਿਹੜੇ ਹੁਣ ਚੋਣਾਂ 'ਚ ਉਮੀਦਵਾਰਾਂ ਤੋਂ ਲਏ ਜਾਣਗੇ। Manish Garg, P T C news, Bathinda.